ਸੰਗ ਕੀਰੇ ਹਮ ਥਾਪੇ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਾਨੁਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਸਵਾਰੇ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨੇ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ। ਕਿਸ ਠੰਡ ਦੇ ਮੌਸਮ ਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ। ਤੇ ਮੇਰੇ ਸਾਹਿਬ ਜੀ ਫਰਮਾਨ ਕਰਦੇ ਨੇ ਕਿ ਵੱਡੇ ਭਾਗਾਂ ਤੋਂ ਬਿਨਾਂ ਕਦੇ ਸਤ ਸੰਗਤ ਪ੍ਰਾਪਤ ਨਹੀਂ ਹੁੰਦੀ। ਉਹ ਮਨੁੱਖ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਮਨੁੱਖ ਆਪਣੀ ਜ਼ਿੰਦਗੀ ਦੇ ਕੁਝ ਪਲ ਜਿਹੜੇ ਆ ਗੁਰੂ ਸਾਹਿਬ ਜੀ ਨੂੰ ਸਮਰਪਣ ਕਰ ਦਿੰਦੇ ਨੇ, ਗੁਰੂ ਸਾਹਿਬ ਵਾਸਤੇ ਕੱਢਦੇ ਨੇ, ਤੇ ਸਾਹਿਬ ਕਹਿੰਦੇ ਉਹ ਵੱਡੇ ਭਾਗਾਂ ਵਾਲੇ ਹੁੰਦੇ ਨੇ। ਤੇ ਸਾਹਿਬ ਨੇ gurbani ਅੰਦਰ ਵੀ ਗਵਾਹੀ ਭਰ ਦਿੱਤੀ ਤੇ ਸਾਹਿਬ ਜੀ ਬਖਸ਼ ਕਰਦੇ ਪਏ ਨੇ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਕਿ ਵੱਡੇ ਭਾਗਾਂ ਤੋਂ ਬਿਨਾਂ ਕਦੇ ਸਤ ਸੰਗਤ ਪ੍ਰਾਪਤ ਨਹੀਂ ਹੁੰਦੀ। ਉਹ ਲੋਕ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਮਨੁੱਖ ਆਪਣੀ ਜ਼ਿੰਦਗੀ ਦੇ ਕੁਝ ਪਲ ਜਿਹੜੇ ਆ ਮੇਰੇ ਸਾਹਿਬ ਵਾਸਤੇ ਕੱਢਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਵਾਸਤੇ ਕਰਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਵੱਡੇ ਭਾਗਾਂ ਵਾਲੇ ਉਹ ਮਨੁੱਖ ਹੁੰਦੇ ਨੇ ਜਿਹੜੇ ਕੁਝ ਪਲ ਗੁਰੂ ਸਾਹਿਬ ਵਾਸਤੇ ਕੱਢਦੇ ਨੇ, ਸਤ ਸੰਗਤ ਵਾਸਤੇ ਕੱਢਦੇ ਨੇ, ਜਿਨ੍ਹਾਂ ਦਾ ਵਿਸ਼ਵਾਸ, ਜਿਨ੍ਹਾਂ ਦਾ ਭਰੋਸਾ ਹੈ, ਤੇ ਜਿਹੜਾ ਵਿਸ਼ਵਾਸ ਰੱਖ ਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਆਉਂਦਾ ਏ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਸ਼ਰਨ ਦੇ ਵਿੱਚ ਆਉਂਦਾ ਏ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਉਹਨਾਂ ਮਨੁੱਖਾਂ ਦੇ ਹਰ ਦੁੱਖ ਕਲੇਸ਼ ਜਿਹੜੇ ਆ ਖਤਮ ਕਰ ਦਿੰਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਆਓ ਕੁਝ ਸਮਾਂ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਉਸਤਤ ਕਰੀਏ ਕਿ ਉਹਨਾਂ ਦਾ ਦਰਬਾਰ ਕਿੱਡਾ ਵੱਡਾ, ਕਿਹੜਾ ਸ਼ਰਨ ਦੇ ਨਾਲ ਆਉਂਦਾ ਏ, ਭਾਵਨਾ ਦੇ ਨਾਲ ਆਉਂਦਾ ਏ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉਹਨਾਂ ਦੀਆਂ ਝੋਲੀਆਂ ਭਰ ਦਿੰਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਆਓ ਕੁਝ ਸਮਾਂ ਗੁਰਮਤਿ ਵਿਚਾਰਾਂ ਦੇ ਵੱਲ ਜੁੜੀਏ। ਗੁਰਮਤਿ ਵਿਚਾਰਾਂ ਕਰਨ ਤੋਂ ਪਹਿਲਾਂ ਦਸ਼ਮੇਸ਼ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਰੂਰ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੈ। ਉਹ ਪਰਿਵਾਰ ਬਹੁਤ ਗਰੀਬ ਹੈ ਤੇ ਉਹ ਆਪ ਦੱਸਦਾ, ਉਹਨੇ ਫੋਨ ਕਰਕੇ ਸਾਰਾ ਕੁਝ ਦੱਸਿਆ। ਕਹਿਣ ਲੱਗਾ, ਭਾਈ ਸਾਹਿਬ, ਪਹਿਲਾਂ ਕੈਨੇਡਾ ਦੀ ਫਾਈਲ ਆਈ ਸੀ, ਉਹ ਤੋਂ ਰਿਫਿਊਜ਼ ਆ ਗਈ, ਵੀਜ਼ਾ ਜਿਹੜਾ ਰੱਦ ਹੋ ਗਿਆ। ਫਿਰ ਕਹਿੰਦਾ ਕਿ ਮੈਂ ਇੰਗਲੈਂਡ ਦੀ ਲਾਈ, ਉਹ ਵੀ ਵੀਜ਼ਾ ਜਿਹੜਾ ਰੱਦ ਹੋ ਗਿਆ, ਰਿਫਿਊਜ਼ਲ ਆ ਗਈ। ਕਹਿੰਦਾ ਜਦੋਂ ਆ ਗਈ ਤੇ ਪਰਿਵਾਰ ਦੇ ਸਾਰੇ ਜੀ ਜਿਹੜੇ ਆ ਦੁਖੀ ਰਹਿਣ ਲੱਗ ਪਏ। ਤੇ ਕਹਿੰਦਾ ਅਸੀਂ ਏਜੰਟ ਦੇ ਕੋਲ ਗਏ ਤੇ ਉਹ ਕਹਿਣ ਲੱਗਾ ਕਿ ਮੈਂ ਇਹਨਾਂ ਪੈਸਿਆਂ ਦੇ ਵਿੱਚ ਦੁਬਾਰਾ ਫਾਈਲ ਲਾ ਦੇਣਾ, ਤੂੰ ਜਿਹੜਾ ਇਹ ਦੁਬਾਰਾ ਕਰ ਲੈ, ਆਈਲੈਟ ਦੁਬਾਰਾ ਕਰ ਲਾ, ਤੇਰਾ ਮੈਂ ਜਿਹੜਾ ਵੀਜ਼ਾ ਜਿਹੜਾ ਦੁਬਾਰਾ ਲਾ ਦਿੰਨਾ। ਤੇ ਕਹਿਣ ਲੱਗਾ ਕਿ ਮੈਂ ਹੁਣ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਇੱਕ ਵਾਰ ਦਰਸ਼ਨ ਕਰਨ ਵਾਸਤੇ ਜਾਣੇ ਨੇ। ਉਹ ਕਹਿਣ ਲੱਗਾ, ਭਾਈ ਸਾਹਿਬ, ਅਸੀਂ ਅੰਮ੍ਰਿਤਸਰ ਆਏ, ਕਹਿੰਦਾ ਨਾਲ ਮੇਰੀ ਮਾਸੀ ਆਈ, ਮਾਂ ਆਈ, ਭੈਣ ਆਈ, ਹੋਰ ਵੀ ਰਿਸ਼ਤੇਦਾਰ ਉਸਨੇ ਬੜੇ ਗਿਣਾਏ ਸਨ। ਕਹਿਣ ਲੱਗਾ ਪਰਿਵਾਰ ਦੇ ਜੀ ਸਾਰੇ ਬੈਠ ਕੇ ਅਸੀਂ ਗੱਡੀ ਦੇ ਵਿੱਚੋਂ ਬੈਠ ਕੇ ਸੰਗਰੂਰ ਦੇ ਉੱਤੋਂ ਚੱਲੇ ਤੇ ਅੰਮ੍ਰਿਤਸਰ ਦੀ ਧਰਤੀ ਤੇ ਆ ਗਏ। ਜਦੋਂ ਕਹਿੰਦਾ ਅੰਮ੍ਰਿਤਸਰ ਦੀ ਧਰਤੀ ਤੇ ਆ ਗਏ ਤੇ ਲੰਗਰ ਹਾਲ ਦੇ ਵਿੱਚੋਂ ਅਸੀਂ ਨਿਕਲ ਕੇ ਬਾਹਰ ਪ੍ਰਸ਼ਾਦਾ ਪਾਣੀ ਛਕ ਕੇ ਜਦੋਂ ਅੰਦਰ ਵੜੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਰਕਰਮਾ ਦੇ ਵਿੱਚ ਮੈਂ ਮੱਥਾ ਟੇਕਿਆ। ਕਹਿਣ ਲੱਗਾ ਜਦੋਂ ਮੱਥਾ ਟੇਕਿਆ ਤੇ ਭਾਵਨਾ ਦੇ ਨਾਲ ਮੱਥਾ ਟੇਕ ਰਿਹਾ ਸੀ ਤੇ ਅੱਖਾਂ ਦੇ ਵਿੱਚੋਂ ਅੱਥਰੂ ਆ ਗਏ, ਕਿਉਂਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਉਹ ਦਰਬਾਰ ਹੈ ਜਿਹੜਾ ਕੋਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਾਂਦਾ ਹੈ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉਹਨਾਂ ਦੀਆਂ ਝੋਲੀਆਂ ਭਰ ਦਿੰਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸਾਰਿਆਂ ਜੀਵਾਂ ਨੂੰ ਦਾਤਾ ਦੇਣ ਵਾਲੇ ਨੇ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਉਹ ਸਾਰਿਆਂ ਨੂੰ ਦਾਤਾ ਦੇਣ ਵਾਲੇ ਨੇ, ਪਰ ਸਾਡੀ ਅੰਦਰੋਂ ਭਾਵਨਾ ਹੋਣੀ ਚਾਹੀਦੀ ਆ। ਆਪਾਂ ਅੱਜ ਦੇ ਹੁਕਮਨਾਮੇ ਦੇ ਵਿੱਚ ਵੀ ਸਰਵਣ ਕੀਤਾ ਹੈ।
ਕੀਤਾ ਹੈ।
ਬੈਰਾੜੀ ਮਹਿਲਾ ਚੌਥਾ। ਜਪ ਮਨ ਹਰ ਹਰ ਨਾਮ ਨਿ ਧਿਆਏ, ਜੋ ਇੱਛਾ ਸੋਈ ਫਲ ਪਾਵੈ, ਫਿਰ ਦੋਖ ਨਾ ਲਾਗੈ ਆਏ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਬਖਸ਼ਿਸ਼ ਕਰਦੇ ਪਏ ਨੇ, ਜਪ ਮਨ, ਆਪਣੇ ਅੰਦਰੋਂ ਜਪ। ਤੇ ਜਦੋਂ ਆਪਣੇ ਅੰਦਰੋਂ ਜਪੇਗਾ, ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਧਿਆਏਗਾ ਤੇ ਜੋ ਕੁਝ ਮੰਗੇਗਾ ਤੇ ਮੇਰਾ ਧੰਨ ਗੁਰੂ ਰਾਮਦਾਸ ਮਹਾਰਾਜ ਤੈਨੂੰ ਬਖਸ਼ਿਸ਼ ਕਰ ਦੇਵੇਗਾ ਤੇ ਤੇਰੇ ਸਾਰੇ ਦੁੱਖ ਕਲੇਸ਼ ਜਿਹੜੇ ਆ ਖਤਮ ਕਰ ਦੇਵੇਗਾ। ਪਰ ਕਰਮਾਂ ਦੇ ਵਿੱਚ ਕਹਿੰਦਾ ਸੀ ਭਾਈ ਸਾਹਿਬ, ਮੈਂ ਰੋਣ ਲੱਗ ਪਿਆ, ਅੱਖਾਂ ਦੇ ਵਿੱਚੋਂ ਅਥਰੂ ਆ ਗਏ ਤੇ ਕਹਿਣ ਲੱਗ ਗਿਆ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕੈਨੇਡਾ ਦੀ ਫਾਈਲ ਆਈ ਸੀ, ਉਹ ਵੀ ਵੀਜ਼ਾ ਰੱਦ ਹੋ ਗਿਆ। ਇੰਗਲੈਂਡ ਦੀ ਫਾਈਲ ਆਈ ਆ, ਉਹ ਵੀ ਰੱਦ ਹੋ ਗਿਆ ਏ। ਕਹਿੰਦਾ ਹੁਣ ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਮੈਂ ਏਜੰਟਾਂ ਦੀ ਵੀ ਸੁਣ ਲਈ ਆ, ਪਰਿਵਾਰ ਦੀ ਵੀ ਸੁਣ ਲਈ ਆ, ਹੁਣ ਤੁਸੀਂ ਮੈਨੂੰ ਆਪ ਇਸ਼ਾਰਾ ਕਰਕੇ ਦੱਸ ਦਿਓ ਮੈਂ ਕਿਹੜੀ ਕੰਟਰੀ ਦੇ ਵਿੱਚ ਜਾਣਾ। ਕਹਿੰਦਾ ਪਰ ਮੈਂ ਬਾਹਰ ਜਾਣਾ ਜ਼ਰੂਰ ਆ ਮਹਾਰਾਜ ਜੀਓ, ਮੈਂ ਬਾਹਰ ਜਾਣਾ ਜ਼ਰੂਰ ਆ, ਪਰ ਮੈਨੂੰ ਹੁਣ ਤੁਸੀਂ ਦੱਸੋ ਮੈਂ ਕਿਹੜੀ ਕੰਟਰੀ ਦੇ ਵਿੱਚ ਜਾਣਾ ਹੈ। ਤੇ ਕਈ ਵਾਰ ਆਪਾਂ ਏਦਾਂ ਗੱਲਾਂ ਕਰਦੇ ਹੁੰਦੇ ਤੇ ਲੋਕ ਮਜ਼ਾਕ ਉਡਾਉਂਦੇ ਨੇ, ਲੋਕ ਮਜ਼ਾਕ ਉਡਾਉਂਦੇ ਨੇ, ਲੈ ਏਦਾਂ ਗੱਲਾਂ ਕਰਦਾ ਪਿਆ, ਗੁਰੂ ਸੁਣਦਾ ਕਿਤੇ? ਗੁਰੂ ਸੁਣਦਾ ਹੈ। ਸਾਡਾ ਜਿਹੜਾ ਵਿਸ਼ਵਾਸ, ਸਾਡੀ ਭਾਵਨਾ ਅੰਦਰੋਂ ਹੋਣੀ ਚਾਹੀਦੀ ਹੈ। ਜੋ ਇੱਛਾ ਸੋਈ ਸੋਈ ਫਲ ਪਾਵੈ, ਸੋਈ ਸੋਈ ਫਲ ਪਾਵੇ, ਆਪਣੇ ਖਸਮ ਭਰੋਸਾ। ਜੋ ਇੱਛਾ ਸੋਈ ਸੋਈ ਫਲ ਪਾਵੇ, ਆਪਣੇ ਖਸਮ ਭਰੋਸਾ। ਸਾਡਾ ਵਿਸ਼ਵਾਸ, ਸਾਡਾ ਭਰੋਸਾ ਖਸਮ ਦੇ ਉੱਤੇ ਹੋਣਾ ਚਾਹੀਦਾ ਹੈ। ਜਦੋਂ ਜਿੰਨਾ ਚਿਰ ਤੱਕ ਸਾਡਾ ਖਸਮ ਦੇ ਉੱਤੇ ਭਰੋਸਾ ਨਹੀਂ, ਵਿਸ਼ਵਾਸ ਨਹੀਂ, ਸਾਡੀ ਕਦੇ ਮੰਗ ਪੂਰੀ ਨਹੀਂ ਹੋਣੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗਾ ਭਾਈ ਸਾਹਿਬ, ਹਜੇ ਮੈਂ ਕਹਿ ਹੀ ਰਿਹਾ ਸੀ, ਕਹਿੰਦਾ ਉੱਥੇ ਬਰਛੇ ਵਾਲੇ ਖਲੋਤੇ ਹੁੰਦੇ ਨੇ, ਪੀਲੇ ਕੱਪੜੇ ਪਾਏ ਹੁੰਦੇ ਨੇ ਉਹਨਾਂ ਨੇ। ਮੈਂ ਕਿਹਾ ਹਾਂ ਖਲੋਤੇ ਹੁੰਦੇ ਨੇ। ਕਹਿਣ ਲੱਗਾ ਉਹ ਮੇਰੇ ਕੋਲ ਆਇਆ ਭਾਈ ਸਾਹਿਬ, ਕਹਿਣ ਲੱਗਾ ਪਿਆਰਿਓ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਜੇ? ਕਹਿਣ ਲੱਗਾ ਹਾਂਜੀ, ਸਾਰਾ ਪਰਿਵਾਰ ਆਏ ਆ। ਕਹਿਣ ਲੱਗਾ ਭਾਈ ਸਾਹਿਬ, ਉਸਨੇ ਆਪਣੇ ਕੁੜਤੇ ਦੇ ਵਿੱਚੋਂ ਇੱਕ ਟੌਫੀ ਕੱਢ ਕੇ ਮੈਨੂੰ ਫੜਾ ਦਿੱਤੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗਾ ਕਿ ਮੈਂ ਸੋਚਿਆ ਪਿਆਰ ਦੇ ਨਾਲ ਟੌਫੀ ਫੜਾਈ ਹੋਣੀ ਆ, ਕੈਂਡੀ ਫੜਾਈ ਹੋਣੀ ਆ। ਕਹਿੰਦਾ ਮੈਂ ਹੱਥ ਦੇ ਵਿੱਚ ਫੜ ਲਈ, ਦੋ ਹੱਥ ਨਾਲ ਫੜ ਲਈ ਤੇ ਮੈਂ ਜੇਬ ਦੇ ਵਿੱਚ ਪਾ ਲਈ। ਜਦੋਂ ਮੈਂ ਜੇਬ ਦੇ ਵਿੱਚ ਪਾ ਲਈ, ਕਹਿਣ ਲੱਗਾ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਗਏ। ਅੰਦਰ ਵੜ ਕੇ ਦੇਗ ਕਰਵਾਈ। ਕਹਿੰਦਾ ਦੇਗ ਕਰਵਾ ਕੇ ਮੈਂ ਅੰਦਰ ਚਲਾ ਗਿਆ ਤੇ ਪਰਿਵਾਰ ਮੇਰਾ ਪਿੱਛੇ ਰਹਿ ਗਿਆ। ਕਹਿੰਦਾ ਮੈਂ ਅੰਦਰ ਚਲਾ ਗਿਆ, ਅੰਦਰ ਜਾ ਕੇ ਮੈਂ ਮੱਥਾ ਟੇਕਿਆ, ਧੰਨ ਗੁਰੂ ਰਾਮਦਾਸ ਮਹਾਰਾਜ ਦੇ ਅੱਗੇ ਮੱਥਾ ਟੇਕਿਆ ਤੇ ਟੇਕਦਿਆਂ ਟੇਕਦਿਆਂ ਅੱਖਾਂ ਦੇ ਵਿੱਚੋਂ ਅਥਰੂ ਆ ਗਏ। ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਘਰ ਦੇ ਵਿੱਚ ਬਹੁਤ ਗਰੀਬੀ ਆ, ਹੁਣ ਤੁਹਾਡੇ ਤੇ ਭਰੋਸਾ ਏ, ਤੁਹਾਡੇ ਤੇ ਵਿਸ਼ਵਾਸ ਹੈ, ਮੇਰੀ ਅਰਦਾਸ ਬੇਨਤੀ ਜਿਹੜੀ ਪ੍ਰਵਾਨ ਕਰੋ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਮੇਰੀ ਅਰਦਾਸ ਬੇਨਤੀ ਪ੍ਰਵਾਨ ਕਰੋ, ਤੁਹਾਡਾ ਦਰਬਾਰ ਬਹੁਤ ਵੱਡਾ ਏ, ਤੁਹਾਡਾ ਦਰਬਾਰ ਬਹੁਤ ਉੱਚਾ ਏ, ਜਿਹੜਾ ਕੋਈ ਭਾਵਨਾ ਲੈ ਕੇ ਆਉਂਦਾ ਏ ਤੇ ਤੁਸੀਂ ਉਸ ਦੀਆਂ ਭਾਵਨਾ ਪੂਰੀਆਂ ਕਰ ਦਿੰਦੇ ਜੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤਾਂ ਹੀ ਮੇਰੇ ਸਾਹਿਬ ਨੇ gurbani ਅੰਦਰ ਬਖਸ਼ਿਸ਼ ਕੀਤਾ ਹੈ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਕਿ ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਗੁਰੂ ਦੀ ਹਜ਼ੂਰੀ ਦੇ ਵਿੱਚ ਆਉਂਦਾ ਹੈ, ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਹੈ, ਤੇ ਮੇਰੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉਹਨਾਂ ਦੀਆਂ ਝੋਲੀਆਂ ਭਰ ਦਿੰਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਉਹਨਾਂ ਦੀਆਂ ਝੋਲੀਆਂ ਭਰ ਦਿੰਦੇ ਨੇ। ਕਹਿਣ ਲੱਗਾ ਭਾਈ ਸਾਹਿਬ ਮੈਂ ਅੰਦਰ ਚਲਾ ਗਿਆ, ਅੰਦਰ ਜਾ ਕੇ ਮੈਂ ਮੱਥਾ ਟੇਕਿਆ ਤੇ ਬਾਹਰ ਆਇਆ, ਬਾਹਰ ਆਇਆ, ਕੜਾਹ ਪ੍ਰਸ਼ਾਦ ਲਿਆ ਤੇ ਪ੍ਰਸ਼ਾਦ ਕਹਿੰਦਾ ਮੈਂ ਛਕ ਕੇ ਅੱਗੇ ਵਧਿਆ। ਪਿੱਛੇ ਪਰਿਵਾਰ ਦਾ ਖਿਆਲ ਹੀ ਨਾ ਰਿਹਾ ਕਿ ਪਰਿਵਾਰ ਪਿੱਛੇ ਆਉਂਦਾ ਪਿਆ। ਕਹਿੰਦਾ ਮੈਂ ਦੁੱਖ ਭੰਜਨੀ ਬੇਰੀ ਦੇ ਕੋਲ ਪਹੁੰਚ ਗਿਆ। ਜਦੋਂ ਮੈਂ ਦੁੱਖ ਭੰਜਨੀ ਬੇਰੀ ਦੇ ਕੋਲ ਪਹੁੰਚਿਆ, ਕਹਿੰਦਾ ਭਾਈ ਸਾਹਿਬ ਕੀ ਕਰਿਸ਼ਮਾ ਵਾਪਰਿਆ, ਮਨ ਦੇ ਵਿੱਚ ਖਿਆਲ ਆਇਆ ਕਿ ਉਹ ਭਾਈ ਸਾਹਿਬ ਨੇ ਬਾਕੀਆਂ ਨੂੰ ਤੇ ਟੌਫੀ ਦਿੱਤੀ ਨਹੀਂ, ਮੈਨੂੰ ਕਿਉਂ ਦਿੱਤੀ ਹੈ? ਹੋ ਸਕਦਾ ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਗੇ ਅਰਦਾਸ ਕੀਤੀ ਆ, ਕੋਈ ਇਸ਼ਾਰਾ ਕੀਤਾ ਹੋਵੇ, ਇੱਕ ਵਾਰ ਖੋਲ ਕੇ ਤੇ ਵੇਖਣੀ ਚਾਹੀਦੀ ਆ। ਕਹਿਣ ਲੱਗਾ ਭਾਈ ਸਾਹਿਬ ਮੈਂ ਉਸ ਜਦੋਂ ਟੌਫੀ ਨੂੰ ਖੋਲਿਆ, ਜਦੋਂ ਮੈਂ ਖੋਲਿਆ ਤੇ ਉੱਤੇ ਲਿਖਿਆ ਹੋਇਆ ਸੀ ਲੰਡਨ।
ਕਹਿੰਦਾ ਲੰਡਨ ਲਿਖਿਆ ਹੋਇਆ ਸੀ ਤੇ ਮੈਂ ਕਹਿ ਮਨ ਦੇ ਵਿੱਚ ਸੋਚਿਆ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਸ਼ਾਰਾ ਕਰ ਦਿੱਤਾ, ਪੁੱਤਰਾ ਹੁਣ ਤੂੰ ਲੰਡਨ ਦੀ ਧਰਤੀ ਤੇ ਜਾਣਾ ਹੈ, ਇੰਗਲੈਂਡ ਦੀ ਧਰਤੀ ਤੇ ਜਾਣਾ ਹੈ। ਕਹਿੰਦਾ ਕਿ ਮੈਂ ਮਗਰ ਦੇਖਿਆ ਪਰਿਵਾਰ ਮੇਰਾ ਆ ਰਿਹਾ ਸੀ। ਮੈਂ ਆਪਣੀ ਮਾਸੀ ਨੂੰ, ਆਪਣੀ ਮਾਤਾ ਨੂੰ ਕਿਹਾ ਕਿ ਮੈਂ ਹੁਣ ਲੰਡਨ ਜਾਣਾ, ਭਾਵ ਕਿ ਇੰਗਲੈਂਡ ਜਾਣਾ, ਉਥੋਂ ਦੀ ਆਪਾਂ ਹੁਣ ਫਾਈਲ ਲਾਉਣੀ ਹੈ। ਕਹਿਣ ਲੱਗਾ, ਮੇਰੇ ਮਾਤਾ ਸ਼੍ਰੀ ਕਹਿਣ ਲੱਗੇ ਕਿ ਪੁੱਤਰ ਹਜੇ ਤਾਂ ਆਪਾਂ ਅਰਦਾਸ ਨਹੀਂ ਕਰਵਾਈ, ਕੜਾਹ ਪ੍ਰਸ਼ਾਦ ਦੀ ਦੇਗ ਨਹੀਂ ਕਰਵਾਈ, ਤੈਨੂੰ ਕਿੱਦਾਂ ਇਸ਼ਾਰਾ ਹੋ ਗਿਆ? ਕਹਿਣ ਲੱਗਾ ਮੇਰੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਸ਼ਾਰਾ ਕਰ ਦਿੱਤਾ ਏ, ਮੈਂ ਦੇਗ ਤੁਹਾਡੇ ਤੋਂ ਪਹਿਲਾਂ ਕਰਵਾਤੀ ਸੀ। ਕਹਿੰਦਾ ਮੇਰੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਸ਼ਾਰਾ ਕਰ ਦਿੱਤਾ ਏ, ਮੇਰੀ ਅਰਦਾਸ ਬੇਨਤੀ ਪ੍ਰਵਾਨ ਹੋ ਗਈ ਆ। ਕਹਿਣ ਲੱਗਾ ਭਾਈ ਸਾਹਿਬ darbarsahib ਅਸੀਂ ਇੱਕ ਦਿਨ ਰਹਿ, ਇੱਕ ਦਿਨ ਰਹਿ ਤੇ ਅਗਲੇ ਦਿਨ ਅਸੀਂ ਜਲੰਧਰ ਆ ਗਏ। ਕਹਿੰਦਾ ਜਲੰਧਰ ਆ ਗਏ, ਇੱਥੇ ਆ ਕੇ ਅਸੀਂ ਏਜੰਟ ਨੂੰ ਮਿਲੇ, ਉਸ ਏਜੰਟ ਨੂੰ ਮਿਲੇ ਤੇ ਅਸੀਂ ਕਹਿਤਾ ਕਿ ਲੰਡਨ ਦਾ ਜਿਹੜਾ ਫਾਈਲ ਲਾ ਦਿਓ। ਕਹਿੰਦਾ ਕਿ ਲੰਡਨ ਦੀ ਫਾਈਲ ਲਾ ਦਿਓ। ਕਹਿੰਦਾ ਕਿ ਉਹ ਕਹਿਣ ਲੱਗਾ, ਅੱਗੋਂ ਜਿਹੜਾ ਏਜੰਟ ਕਹਿਣ ਲੱਗਾ ਫਾਈਲ ਲਾਉਣੀ ਕਿਹੜੀ ਆ, ਨਾਰਮਲ ਲਾਉਣੀ ਆ ਕਿ ਸੁਪਰ ਵਿੱਚ ਲਾਉਣੀ ਆ ਕਿ ਬਿਊਟੀ ਲਾਉਣੀ ਆ? ਕਹਿਣ ਲੱਗਾ ਜਦੋਂ ਏਦਾਂ ਕਿਹਾ ਤੇ ਮੈਂ ਕਿਹਾ ਇਹਦਾ ਕੀ ਭਾਵ ਹੈ? ਕਹਿੰਦਾ ਕਿ ਉਹਨੇ ਮੈਨੂੰ ਦੱਸਿਆ ਕਿ ਸੁਪਰ ਵਿੱਚ ਆ, ਉਹਦਾ ਸੱਤਾਂ ਦਿਨਾਂ ਦੇ ਵਿੱਚ ਰਿਜ਼ਲਟ ਆ ਜਾਵੇਗਾ। ਕਹਿੰਦਾ ਕਿ ਮੈਂ ਕਾਹਲੀ ਕਾਹਲੀ ਕਹਿ ਦਿੱਤਾ ਸੁਪਰ ਵਿੱਚ ਵਿੱਚ ਲਾ ਦਿਓ। ਕਹਿੰਦਾ ਬਾਹਰ ਇੰਗਲੈਂਡ ਦੇ ਵਿੱਚ ਜਿਹੜੀ ਯੂਨੀਵਰਸਿਟੀ ਸੀ ਉਹਦੇ ਵਿੱਚ ਮੈਂ ਦਾਖਲਾ ਲੈਣਾ ਸੀ ਤੇ ਕਹਿਤਾ ਮੈਂ ਸੁਪਰ ਵਿੱਚ ਦੇ ਵਿੱਚ ਲਾ ਦਿਓ। ਕਹਿੰਦਾ ਭਾਈ ਸਾਹਿਬ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਐਸੀ ਅਪਾਰ ਕਿਰਪਾ ਕੀਤੀ, ਕਹਿੰਦਾ ਛੇਵੇਂ ਦਿਨ ਦੇ ਵਿੱਚ ਮੇਰਾ ਵੀਜ਼ਾ ਆ ਗਿਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦਾ ਮੇਰਾ ਲੰਡਨ ਦਾ, ਇੰਗਲੈਂਡ ਦਾ ਵੀਜ਼ਾ ਆ ਗਿਆ। ਜਦੋਂ ਵੀਜ਼ਾ ਆ ਗਿਆ ਤੇ ਫਿਰ ਉਸ ਨੌਜਵਾਨ ਗੱਭਰੂ ਨੇ ਉਸ ਟੌਫੀ ਦੀ ਫੋਟੋ ਦੀ, ਰੈਪਰ ਦੀ ਫੋਟੋ ਵੀ ਭੇਜੀ, ਦਾਸ ਨੂੰ ਫੋਟੋ ਭੇਜੀ, ਫਿਰ ਉਹਨੇ ਵੀਜ਼ੇ ਦੀ ਫੋਟੋ ਭੇਜੀ। ਤੇ ਅੱਜ ਕੱਲ੍ਹ ਉਸਨੇ ਉਸ ਰੈਪਰ ਨੂੰ ਜਿਹੜਾ ਜਿਹਦੇ ਉੱਤੇ ਲੰਡਨ ਲਿਖਿਆ ਹੋਇਆ ਸੀ, ਕਹਿੰਦਾ ਕਿ ਮੈਂ ਉਸ ਨੂੰ ਚਾਂਦੀ ਦੇ ਫਰੇਮ ਦੇ ਵਿੱਚ ਲਪੇਟ ਕੇ ਫਰੇਮ ਕਰਵਾ ਕੇ ਜਿਹੜਾ ਕਹਿੰਦਾ ਮੈਂ ਘਰ ਦੇ ਵਿੱਚ ਟੰਗਿਆ ਹੋਇਆ। ਇੰਨੀ ਭਾਵਨਾ ਸੀ ਧੰਨ ਗੁਰੂ ਰਾਮਦਾਸ ਪ੍ਰਤੀ।
ਕਹਿੰਦਾ ਮੇਰਾ ਭਰੋਸਾ ਸੀ, ਮੇਰਾ ਵਿਸ਼ਵਾਸ ਸੀ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਮੇਰੀ ਅਰਦਾਸ ਬੇਨਤੀ ਜਿਹੜੀ ਪੂਰੀ ਕਰਨਗੇ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਤੇ ਅਕਾਲ ਪੁਰਖ ਪਰਮਾਤਮਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਵਰਗਾ ਨਾ ਦੁਨੀਆ ਤੇ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ, ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਆਉਂਦਾ ਏ, ਜੋ ਕੁਝ ਮੰਗਦਾ ਏ ਉਸ ਨੂੰ ਪ੍ਰਾਪਤ ਹੋ ਜਾਂਦਾ ਏ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਆਓ ਧੰਨ ਗੁਰੂ ਰਾਮਦਾਸ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ। ਤੇ ਮੇਰੇ ਸਾਹਿਬ ਜੀ ਕਹਿੰਦੇ ਆ, ਅੰਮ੍ਰਿਤ ਵੇਲੇ ਉੱਠ ਕੇ ਤੇ ਤੋਂ ਪੰਜ ਬਾਣੀਆਂ ਦੇ ਜਾਪ ਹੋਵੇ ਭਾਵੇਂ ਨਾ ਹੋਵੇ, ਅੰਮ੍ਰਿਤ ਵੇਲੇ ਉੱਠਿਆ ਜਾਵੇ ਭਾਵੇਂ ਨਾ ਜਾਵੇ, ਪਰ ਇਸ ਮੰਤਰ ਦਾ ਜਾਪ ਰੋਜ਼ਾਨਾ ਕਰਦਾ ਰਿਹਾ ਕਰੀਂ। ਤੇਰੇ ਅੰਦਰੋਂ ਜਿਹੜੇ ਮਨ ਦੀ ਮੈਲ ਜਿਹੜੀ ਆ, ਹੰਕਾਰ ਏ, ਕਾਮ ਵਾਸ਼ਨਾ ਏ, ਉਹ ਖਤਮ ਹੋ ਜਾਵੇਗੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਧੰਨ ਗੁਰੂ ਗ੍ਰੰਥ ਸਾਹਿਬ ਤੋਂ ਪੁੱਛਿਆ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿਣ ਲੱਗੇ, ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁਖ ਪਲਾਇਨ। ਕਿ ਰਸਨਾ ਦੇ ਨਾਲ, ਜੀਭਾ ਦੇ ਨਾਲ, ਉਸ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਪੜ੍ਹਨ ਦੇ ਨਾਲ ਮਨੁੱਖ ਦੇ ਹਿਰਦੇ ਦੇ ਵਿੱਚ ਸ਼ਾਂਤ ਪੈਦਾ ਹੋ ਜਾਂਦੀ ਆ, ਸਹਿਜ ਅਵਸਥਾ ਪ੍ਰਾਪਤ ਹੋ ਜਾਂਦੀ ਆ, ਖੁਸ਼ੀ ਖੇੜਾ ਪ੍ਰਾਪਤ ਹੋ ਜਾਂਦਾ ਏ, ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਖਤਮ ਹੋ ਜਾਂਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਜਿਹੜਾ ਗੁਰੂ ਪ੍ਰਤੀ ਵਿਸ਼ਵਾਸ ਹੋਣਾ ਚਾਹੀਦਾ ਹੈ, ਭਰੋਸਾ ਹੋਣਾ ਚਾਹੀਦਾ ਹੈ, ਉਸ ਵੀਰ ਦਾ ਭਰੋਸਾ ਸੀ। ਅੱਜ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਅਪਾਰ ਕਿਰਪਾ ਹੈ, ਅੱਜ ਲੰਡਨ ਦੀ ਧਰਤੀ ਤੇ ਇੰਗਲੈਂਡ ਦੀ ਧਰਤੀ ਉੱਤੇ ਮੱਲਾਂ ਮਾਰਿਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਘਰ ਦੀ ਸਾਰੀ ਗਰੀਬੀ ਕੱਟੀ ਗਈ ਹੈ। ਧੰਨ ਗੁਰੂ ਰਾਮਦਾਸ ਪ੍ਰਤੀ ਵਿਸ਼ਵਾਸ ਤੇ ਭਰੋਸਾ ਹੋਣਾ ਚਾਹੀਦਾ ਹੈ। ਅੱਜ ਸਾਡਾ ਗੁਰੂ ਪ੍ਰਤੀ ਭਰੋਸਾ ਜਿਹੜਾ ਵਿਸ਼ਵਾਸ ਬੜਾ ਕੱਚਾ ਹੋ ਗਿਆ। ਅਸੀਂ ਗੁਰੂ ਦੀ ਹਜ਼ੂਰੀ ਦੇ ਵਿੱਚ ਆਉਂਦੇ ਹਾਂ, ਅਰਦਾਸ ਬੇਨਤੀ ਕਰਵਾਉਂਦੇ ਹਾਂ, ਤੇ ਜੇ ਕਦੇ ਅਰਦਾਸ ਬੇਨਤੀ ਸਾਡੀ ਲੇਟ ਹੋ ਜਾਵੇ, ਪੂਰੀ ਨਾ ਹੋਵੇ, ਤਾਂ ਤੇ ਫਿਰ ਜਾਂ ਤੇ ਗ੍ਰੰਥੀ ਸਿੰਘ ਨੂੰ ਗਾਲਾਂ ਕੱਢੀ ਜਾਵਾਂਗੇ ਤੇ ਜਾਂ ਫਿਰ ਜੁੱਲੀ ਬਿਸਤਰਾ ਚੁੱਕਾਂਗੇ, ਤੇ ਫਿਰ ਇਹੋ ਜਿਹੀਆਂ ਥਾਵਾਂ ਭਾਲਾਂਗੇ, ਇਹੋ ਜਿਹੀਆਂ ਥਾਵਾਂ ਤੇ ਜਾ ਕੇ ਅਸੀਂ ਮੱਥੇ ਟੇਕਦੇ ਹਾਂ ਜਿਹੜੇ ਸਾਡੇ ਵੱਡੇ ਵਡੇਰਿਆਂ ਤੋਂ ਛਿੱਤਰ ਖਾਂਦੇ ਮਰੇ ਨੇ। ਮਾਫ ਕਰਨਾ, ਲਾਈਵ ਚੱਲਦਾ ਪਿਆ। ਜਿਹੜੇ ਸਾਡੇ ਵੱਡੇ ਵਡੇਰਿਆਂ ਤੋਂ ਛਿੱਤਰ ਖਾਂਦੇ ਮਰੇ ਨੇ, ਫਿਰ ਇਹੋ ਜਿਹੀ ਕਬਰਾਂ ਤੇ ਜਾ ਕੇ ਅਸੀਂ ਮੱਥੇ ਟੇਕਦੇ ਫਿਰਦੇ ਹਾਂ। ਮੇਰੇ ਪਾਤਸ਼ਾਹ ਨੇ ਕਿਹਾ ਸੀ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਏ। ਕਿ ਅਸੀਂ ਐਸੀ ਦੁਬਿਧਾ ਦੇ ਵਿੱਚ ਨਹੀਂ ਫਸਣਾਗਾ ਕਿ ਸਾਨੂੰ ਜਾ ਕੇ ਮੜੀਆਂ ਮਸਾਣੀਆਂ ਦੇ ਉੱਤੇ ਦੀਵੇ ਜਗਾਉਣੇ ਪੈਣ, ਮੱਥੇ ਟੇਕਣੇ ਪੈਣ। ਸਾਡਾ ਅਕਾਲ ਪੁਰਖ ਪਰਮਾਤਮਾ ਇੱਕ ਹੈ, ਸਾਡਾ ਉਹਦਾ ਪ੍ਰਤੀ ਵਿਸ਼ਵਾਸ ਤੇ ਭਰੋਸਾ ਹੋਣਾ ਚਾਹੀਦਾ। ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾਂ ਕਾ ਨਸੇ। ਕਿ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਇੱਕ ਅਕਾਲ ਪੁਰਖ ਪਰਮਾਤਮਾ ਦਾ ਵਿਸ਼ਵਾਸ ਸਿਮਰਨ ਵਸ ਜਾਂਦਾ ਏ, ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਖਤਮ ਹੋ ਜਾਂਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਇੱਕ ਅਕਾਲ ਪੁਰਖ ਪਰਮਾਤਮਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਪ੍ਰਤੀ ਭਰੋਸਾ ਤੇ ਵਿਸ਼ਵਾਸ ਹੋਣਾ ਚਾਹੀਦਾ। ਜਿਹੜਾ ਭਰੋਸਾ ਰੱਖ ਕੇ, ਵਿਸ਼ਵਾਸ ਰੱਖ ਕੇ ਅਸੀਂ ਜਾਵਾਂਗੇ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਸ਼ਰਨ ਦੇ ਵਿੱਚ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸਾਡੇ ਸਾਰੇ ਦੁੱਖ ਕਲੇਸ਼ ਜਿਹੜੇ ਆ ਖਤਮ ਕਰ ਦੇਣਗੇ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ ਹੋਵੇ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦਾ ਕੂਕਰ, ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।